ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਨਵਨੀਤ ਕੌਰ। ਮੈਂ ਹਾਂ ਅੱਠਵੀਂ ਜਮਾਤ ਦੀ ਵਿਦਿਆਰਥਣ। ਮੇਰੀ ਕਵਿਤਾ ਦਾ ਉਦੇਸ਼ ਹੈ ਨੰਨ੍ਹੀਆਂ ਨੰਨ੍ਹੀਆਂ ਜਿੰਦਾਂ। ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਵਾਇਆ, ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਓਏ ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਨਾ ਡਰ ਸਾਨੂੰ ਕੋਈ, ਓਏ ਮੌਤ ਤੋਂ ਨਾ ਡਰ ਸਾਨੂੰ ਕੋਈ, ਜ਼ਾਲਮ ਨੂੰ ਵੰਗਾਰ ਦੇ, ਸਾਡਾ ਧਰਮ ਕੋਈ ਬਦਲ ਨਾ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ, ਓਏ ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਕੰਧ ਉੱਚੀ ਹੋਰ ਕਰ ਦਿਓ, ਆਪਣਾ ਹੁਕਮ ਸੁਣਾਇਆ। ਕੰਧ ਉੱਚੀ ਹੋਰ ਕਰ ਦਿਓ, ਆਪਣਾ ਹੁਕਮ ਸੁਣਾਇਆ। ਜਦ ਕੰਧ ਗਰਦਨ ਤੱਕ ਪੁੱਜੀ, ਓਏ ਜਦ ਕੰਧ ਗਰਦਨ ਤੱਕ ਪੁੱਜੀ, ਫਿਰ ਅਜਮਾਉਂਦਾ, ਜੇ ਬਚਣਾ ਤਾਂ ਮੁਸਲਮਾਨ ਬਣ ਜਾਇਓ, ਜੇ ਬਚਣਾ ਤਾਂ ਮੁਸਲਮਾਨ ਬਣ ਜਾਇਓ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਅਸੀਂ, ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਅਸੀਂ, ਸਾਹਿਬਜ਼ਾਦੇ ਫਰਮਾਉਂਦੇ, ਜਾਨ ਤੋਂ ਵੀ ਵੱਧ ਕੇ ਹੈ ਪਿਆਰੀ ਸਿੱਖੀ, ਫਿਰ ਜੈਕਾਰਾ ਲਗਾਉਂਦੇ। ਜਾਨ ਤੋਂ ਵੀ ਵੱਧ ਕੇ ਹੈ ਪਿਆਰੀ ਸਿੱਖੀ, ਫਿਰ ਜੈਕਾਰਾ ਲਗਾਉਂਦੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।